ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ। ਜੀ ਹਾਂ, ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਚੱਲ ਰਹੀ ਉਥਲ-ਪੁਥਲ ਤੇ ਇੱਕ ਵਾਰੀ ਫੇਰ ਹੜਕੰਪ ਮਚ ਗਿਆ ਹੈ। ਦੱਸ ਦਈਏ ਕਿ ਕੱਲ੍ਹ ਦੇਰ ਸ਼ਾਮ ਜਿਹੜਾ ਹੈ ਪੰਜਾਬ ਕਾਂਗਰਸ ਨੂੰ ਲੈ ਕੇ ਹਾਈਕਮਾਨ ਵੱਲੋਂ ਵੱਡੇ ਫੈਸਲੇ ਕੀਤੇ ਗਏ ਨੇ। ਉਹਨਾਂ ਨੇ ਸਾਫ਼ ਕਰ ਦਿੱਤਾ, ਜੀ ਹਾਂ, ਕਾਂਗਰਸ ਹਾਈਕਮਾਨ, ਰਾਸ਼ਟਰੀ ਕਾਂਗਰਸ ਦੇ ਜਿਹੜੇ, ਨੈਸ਼ਨਲ ਕਾਂਗਰਸ ਦੇ ਜਿਹੜੇ ਸੰਗਠਨ ਮੰਤਰੀ ਹੈਗੇ ਆ, ਕੇ ਵੇਣੂ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਕਲੀਅਰ ਸਾਫ਼ ਸਪਸ਼ਟ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਫਿਲਹਾਲ ਪੰਜਾਬ ਕਾਂਗਰਸ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਜਾਏਗਾ ਤੇ ਜਿਹੜੇ ਰਾਜਾ ਵੜਿੰਗ ਹੈ, ਅਮਰਿੰਦਰ ਰਾਜਾ ਵੜਿੰਗ, ਉਹੀ ਫਿਲਹਾਲ ਪੰਜਾਬ ਕਾਂਗਰਸ ਦੀ ਕਮਾਨ ਸੰਭਾਲਣਗੇ, ਉਹੀ ਪ੍ਰਧਾਨ ਰਹਿਣਗੇ। ਤੇ ਉਹਨਾਂ ਨੇ ਜਿਹੜੇ ਵੀ ਹੋਰ ਲੋਕ ਹੈ, ਪਾਰਟੀ ਵਿਰੋਧੀ ਆ ਕਿਸੇ ਤਰੀਕੇ ਦੀ ਜਾਂ ਕਿਸੇ ਤਰੀਕੇ ਦੀ ਵਿਅਕਤੀ ਵਿਸ਼ੇਸ਼ ਕੋਈ ਟਿੱਪਣੀ ਕਰ ਰਹੇ ਆ, ਉਹਨਾਂ ਨੂੰ ਵੀ ਦੋ ਤਲਖੀ ਜਿਹੜਾ ਗੱਲਬਾਤ ਕੀਤੀ ਹੈ ਔਰ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਇੱਦਾਂ ਦੀ ਪਾਰਟੀ ਵਿਰੋਧੀ ਗਤੀਵਿਧੀਆਂ ਨੂੰ ਜਿਹੜਾ ਵੀ ਅੰਜਾਮ ਦੇਵੇਗਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਦੱਸ ਦਈਏ, ਸੰਗਠਨ ਮੰਤਰੀ ਕੇਸੀ ਵੇਣੂਗੋਪਾਲ ਦੇ ਨਾਲ ਇੱਕ ਜਿਹੜੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਰਾਹੁਲ ਗਾਂਧੀ ਵੀ ਜਿਹੜੇ ਮੌਜੂਦ ਸਨ, ਤੇ ਇਸ ਮੀਟਿੰਗ ਦੇ ਵਿੱਚ ਜਿੱਦਾਂ ਹੀ ਇੱਕ ਵਾਰੀ ਫੇਰ ਰਾਜਾ ਵੜਿੰਗ ਨੂੰ ਪੰਜਾਬ ਦਾ ਜਿਹੜਾ ਕਮਾਨ ਸੰਭਾਲੀ ਰਹਿਣ ਦੀ ਗੱਲਬਾਤ ਸਾਫ਼ ਕਲੀਅਰ ਕੀਤੀ, ਉਸ ਤੋਂ ਬਾਅਦ ਹੀ ਰਾਜਨੀਤੀ, ਪੰਜਾਬ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਵੱਡੀ ਜਿਹੜੀ ਹੈ ਚਰਚਾਵਾਂ ਛਿੜ ਗਈਆਂ। ਚਰਚਾ ਦੇ ਵਿੱਚ ਲੋਕੀ ਕਹਿਣ ਲੱਗ ਪਏ ਕਿ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਜੁਮਲੇ ਜਿਹੜੇ ਆ ਇੱਕ ਦੂਜੇ ਨੂੰ ਸੁਣਾਏ ਜਾ ਰਹੇ ਨੇ। ਹੁਣ ਉਹ ਕਿਹਦੇ ਲਈ ਕਹੇ ਜਾ ਰਹੇ ਨੇ, ਪਰ ਇਹ ਤਾਂ ਨਹੀਂ ਪਤਾ, ਪਰ ਬਾਰ-ਬਾਰ ਇਸ ਨੂੰ ਲੈ ਕੇ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਆਮ ਗਲਿਆਰੇ ਦੇ ਵਿੱਚ, ਪੰਜਾਬ ਕਾਂਗਰਸ ਦੀ ਗਲਿਆਰੇ ਦੇ ਵਿੱਚ ਜਿਹੜੇ ਬਾਰ-ਬਾਰ ਚੰਨੀ, ਜੀ ਹਾਂ, ਸਾਬਕਾ ਪੰਜਾਬ ਕਾਂਗਰਸ ਦੇ ਵਿੱਚ ਜਿਹੜੇ ਸਾਬਕਾ ਸੀਐਮ ਰਹੇ ਆ ਪੰਜਾਬ ਦੇ, ਚਰਨਜੀਤ ਚੰਨੀ ਵੱਲ ਇਸ਼ਾਰੇ ਕੀਤੇ ਜਾ ਰਹੇ ਨੇ, ਜੁਮਲੇ ਕੱਸੇ ਜਾ ਰਹੇ ਨੇ ਉਹਨਾਂ ਦੇ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਤੇ ਜਿਹੜੇ ਮੌਜੂਦਾ ਰਾਜਾ ਵੜਿੰਗ ਹੈਗੇ ਆ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਆਪਸੀ ਟਸਲ ਚੱਲ ਰਹੀ ਸੀ, ਸਿੱਧਮ ਸਿੱਧਾ ਇੱਕ ਦੂਜੇ ਤੇ ਨਿਸ਼ਾਨੇ ਸਿੱਧੇ ਜਾ ਰਹੇ ਸੀਗੇ। ਸੋ ਚਰਨਜੀਤ ਸਿੰਘ ਚੰਨੀ, ਇਹ ਵੀ ਕਿਹਾ ਜਾ ਰਿਹਾ, ਚਰਚਾਵਾਂ ਹੈਗੀਆਂ, ਹਾਲਾਂਕਿ ਚਰਚਾਵਾਂ ਤੇ ਕਿੰਨਾ ਕੁ ਭਰੋਸਾ ਕੀਤਾ ਜਾ ਸਕਦਾ ਹੈ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਪਰ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ ਉਹਨੂੰ ਅਣਦੇਖਾ ਵੀ ਨਹੀਂ ਕੀਤਾ ਜਾ ਸਕਦਾ। ਤੇ ਉਹਦੇ ਵਿੱਚ ਸਰੇਆਮ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਖੇਮੇ ਦੇ ਜਿਹੜੇ ਲੋਕ ਸੀਗੇ, ਜਿਸ 'ਚ ਭਾਰਤ ਭੂਸ਼ਣ ਆਸ਼ੂ ਵੀ ਸੀਗੇ, ਜਿਹਦੇ ਵਿੱਚ ਪ੍ਰਗਟ ਸਿੰਘ ਵੀ ਸੀਗੇ ਤੇ ਹੋਰ ਵੀ ਕਈ ਜਿਹੜੇ ਨੇਤਾ ਸੀਗੇ, ਉਹ ਗੁੱਟ ਦੇ ਲੋਕ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਇਹ ਤਿਆਰੀ ਕਰੀ ਬੈਠੇ ਸੀਗੇ ਕਿ ਜਿਹੜਾ ਅਮਰਿੰਦਰ ਰਾਜਾ ਵੜਿੰਗ ਕਿਸੇ ਵੀ ਵੇਲੇ ਉਹਨਾਂ ਨੂੰ ਉਤਾਰ ਦਿੱਤਾ ਜਾਏਗਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ ਤੇ ਚੰਨੀ ਨੂੰ ਜਿਹੜਾ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾ ਦਿੱਤਾ ਜਾਏਗਾ ਤੇ ਉਹਨਾਂ ਦੇ ਅਗਵਾਈ 'ਚ ਲੀਡਰਸ਼ਿਪ ਜਿਹੜੀ ਅੱਗੇ ਚੱਲੇਗੀ। 27 ਦੇ ਇਲੈਕਸ਼ਨ ਵੀ ਉੱਥੇ ਲੜੇ ਜਾਣਗੇ। ਸੀ ਜਿਸ ਨੂੰ ਲੈ ਕੇ ਚੰਨੀ ਗੁੱਟ ਦੇ ਜਿਹੜੇ ਲੋਕ ਹੈ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਤਿਆਰੀ ਕਰੀ ਬੈਠੇ ਸੀ। ਇਹ ਵੀ ਕਿਹਾ ਜਾ ਰਿਹਾ ਕਿ ਆਪਸ 'ਚ ਇਹ ਵੀ ਤੈਅ ਹੋ ਚੁੱਕਾ ਸੀ ਕਿ ਕਿਹਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਜਾਏਗੀ ਤੇ ਕਿਹਦੇ ਨਾਲ ਕਿੱਦਾਂ ਟਸਲ ਕੱਢੀ ਜਾਏਗੀ। ਪਰ ਉਹ ਸਾਰੀਆਂ ਉਮੀਦਾਂ ਤੇ ਉਦੋਂ ਪਾਣੀ ਫਿਰ ਗਿਆ ਜਦੋਂ ਕੱਲ ਕੇਸੀ ਵੇਣੂਗੋਪਾਲ ਨੇ ਇਹ ਸਾਫ਼ ਕਰ ਦਿੱਤਾ ਕਿ ਪੰਜਾਬ ਕਾਂਗਰਸ ਦੇ ਵਿੱਚ ਹਜੇ ਰਾਜਾ ਵੜਿੰਗ ਹੀ ਪ੍ਰਧਾਨ ਬਣੇ ਰਹਿਣਗੇ। ਪਰ ਜਿੱਦਾਂ ਹੀ ਇਹ ਗੱਲਾਂ ਪੰਜਾਬ ਕਾਂਗਰਸ ਦੇ ਜਾਂ ਨੈਸ਼ਨਲ ਕਾਂਗਰਸ ਦੇ ਵਿੱਚ ਜਦੋਂ ਸਾਫ਼ ਸਪਸ਼ਟ ਮੈਸੇਜ ਇੱਕ ਹਾਈਕਮਾਨ ਵੱਲੋਂ ਦੇਖਣ ਨੂੰ ਮਿਲਿਆ ਤੇ ਨਾਲ ਹੀ ਕਹਾਵਤਾਂ ਸ਼ੁਰੂ ਹੋ ਗਈਆਂ, ਤੰਜ ਕੱਸਣ ਲੱਗ ਪਏ ਲੋਕ, ਇੱਕ ਦੂਜੇ ਦੇ ਜੁਮਲੇ ਕੱਸਣ ਲੱਗ ਪਏ ਕਿ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਸੋ ਲੋਕ ਬਾਰ-ਬਾਰ ਇਸ ਨੂੰ ਲੈ ਕੇ ਜਿਹੜੇ ਹੈਗੇ ਆ ਉਹ ਜਿਹੜਾ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਦੇ ਖੇਮੇ ਦੇ ਲੋਕਾਂ ਵੱਲ ਦੇਖਦੇ ਰਹਿ ਗਏ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਤਿਆਰੀ ਕਰੀ ਬੈਠੇ ਸੀਗੇ ਕਿ ਕਿਸ ਤਰ੍ਹਾਂ ਉਹ ਜਿਵੇਂ ਪ੍ਰਧਾਨਗੀ ਸੰਭਾਲਦੇ ਹੀ ਕਿੱਦਾਂ ਰਾਜਾ ਵੜਿੰਗ ਟੀਮ ਨੂੰ ਜਾਂ ਰਾਜਾ ਵੜਿੰਗ ਖੇਮੇ ਦੇ ਜਿਹੜੇ ਪੰਜਾਬ ਕਾਂਗਰਸ ਦੇ ਲੋਕ ਹੈਗੇ ਆ, ਨੇਤਾ ਹੈਗੇ ਆ, ਉਹਨਾਂ ਦੇ ਨਾਲ ਕੀ ਕਿੱਦਾਂ ਕਿੱਦਾਂ ਦੇ ਸਲੂਕ ਕਰਨਗੇ ਜਾਂ ਕਿੱਦਾਂ ਦੀ ਰਣਨੀਤੀ ਬਣਾ ਕੇ ਰੱਖੇ ਸੀ ਜਾਂ ਉਹਨਾਂ ਨੂੰ ਉਹਨਾਂ ਤੋਂ ਆਪਣੇ ਆਪ ਨੂੰ ਸੁਪੀਰੀਅਰ ਦਿਖਾਉਣ ਲਈ ਕਿੱਦਾਂ ਦੇ ਜਿਹੜੇ ਕੰਮ ਹੈਗੇ ਉਹਨਾਂ ਨੂੰ ਅੰਜਾਮ ਦੇਣਗੇ ਤਾਂ ਕਿ ਹਾਈ ਕਮਾਨ ਅੱਗੇ ਉਹਨਾਂ ਦੇ ਨੰਬਰ ਬਣ ਸਕਣ ਤੇ 2027 ਦੀ ਚੋਣਾਂ ਜਿਹੜੇ ਹੈਗੇ ਆ ਸਾਬਕਾ ਸੀਐਮ ਇੱਕ ਵਾਰੀ ਫੇਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਹੀ ਲੜੇ ਜਾਣ। ਪਰ ਕੁੱਲ ਮਿਲਾ ਕੇ ਉਹਨਾਂ ਦੀ ਉਮੀਦਾਂ ਤੇ ਉਦੋਂ ਪਾਣੀ ਪੈ ਗਿਆ। ਦੱਸ ਦਈਏ ਕਿ ਇਹ ਜੁਮਲਾ ਜਦੋਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹਦਾ ਮਤਲਬ ਕੀ ਹੈ, ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ, ਤੇ ਜਦੋਂ ਸਾਨੂੰ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਤੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹ ਜੁਮਲਾ ਅਕਸਰ ਉਦੋਂ ਉਹਨਾਂ ਲਈ ਵਰਤਿਆ ਜਾਂਦਾ ਜਦੋਂ ਕੋਈ ਬੰਦਾ ਕਿਸੇ ਚੀਜ਼ ਲਈ ਪੂਰੀ ਤਿਆਰੀ ਕਰਕੇ ਬੈਠਾ ਸੀ ਤੇ ਸਡਨਲੀ ਉਹਨਾਂ ਦੇ ਸੁਪਨਿਆਂ ਤੇ ਪਾਣੀ ਫਿਰ ਜਾਂਦਾ, ਤੇ ਉਦੋਂ ਇਹ ਕਿਹਾ ਜਾਂਦਾ ਕਿ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਤੇ ਇਸ ਜੁਮਲੇ ਨੂੰ ਬਾਰ-ਬਾਰ ਜਾਣ ਕੇ ਜਾਂ ਹੋ ਸਕਦਾ ਕੋਈ ਜਿਹੜੇ ਹੈਗੇ ਆ ਰਾਜਨੀਤਿਕ ਜਾਂ ਜਿਹੜੇ ਸ਼ਰਾਰਤੀ ਲੋਕ ਹੈ ਉਹ ਜਾਣਬੁੱਝ ਕੇ ਇਸ ਗੱਲ ਨੂੰ ਲੈ ਕੇ ਬਾਰ-ਬਾਰ ਚਰਨਜੀਤ ਸਿੰਘ ਚੰਨੀ ਖੇਮੇ ਦੇ ਲੋਕਾਂ ਦਾ ਜਾਂ ਹੋਰ ਪ੍ਰਗਟ ਸਿੰਘ ਹੋਣਾ ਦਾ ਜਾਂ ਬਾਕੀ ਜਿਹੜੇ ਖੇਮੇ ਦੇ ਲੋਕ ਹੈਗੇ, ਨੇਤਾ ਹੈਗੇ ਆ, ਚਰਨਜੀਤ ਚੰਨੀ ਖੇਮੇ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਲੈ ਕੇ ਬਾਰ-ਬਾਰ ਇਹ ਕਰ ਰਹੇ ਹੋਣ, ਇਸ ਚੀਜ਼ ਨੂੰ ਚਰਚਾ ਕਰ ਰਹੇ ਹੋਣ। ਪਰ ਕੁੱਲ ਮਿਲਾ ਕੇ ਇੱਕ ਚੀਜ਼ ਬੜੀ ਇਸ ਸਾਰੇ ਮਾਮਲੇ 'ਚ ਚੰਗੀ ਦੇਖਣ ਨੂੰ ਮਿਲੀ ਕਿ ਹਾਈ ਕਮਾਨ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਦੂਜੇ ਤੇ ਪੰਜਾਬ ਕਾਂਗਰਸ ਦੇ ਵੱਲੋਂ ਇੱਕ ਦੂਜੇ ਤੇ ਲਾਂਛਨ ਲਾਏ ਜਾ ਰਹੇ ਸੀ ਜਾਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ, ਉਹਨੂੰ ਬੰਦ ਕਰਨ ਲਈ ਸਿੱਧੇ ਤੌਰ ਤੇ ਜਿਹੜਾ ਇੱਕ ਮਜ਼ਬੂਤ ਜਿਹੜਾ ਸੰਦੇਸ਼ ਦਿੱਤਾ ਹੈ।